ਬਾਈ ਸਾਲ ਪਹਿਲਾਂ ਸ਼ੁਰੂ ਕਰਿਆ ਸੀ ਨਾ, ਇਹ ਸਾਡੇ ਵਾਲਿਆਂ ਨੇ ਤਾਂ ਸਾਨੂੰ ਇੰਨਾ ਪਿਆਰ ਦਿੱਤਾ, ਮੈਂ ਤਾਂ ਜੇ ਹੋਰ ਗੀਤ ਰਿਕਾਰਡ ਨਾ ਕਰਾਂ ਤਾਂ ਵੀ ਰੋਟੀ ਮਿਲ ਜਾਣੀ ਹੈ। ਸਾਡੀ ਤਾਂ ਇਹ ਪ੍ਰਾਪਤੀ ਹੈ ਵੀ ਅਸੀਂ ਤੁਹਾਡੇ ਸਿਰ ਤੇ ਗਾ ਰਹੇ ਹਾਂ। ਜਿਹੜੇ ਗਾਲਾਂ ਕੱਢਦੇ ਆ, ਇਹ ਕਿਹੜੇ ਮਹੀਨੇ ਦੀ ਪੈਦਾਇਸ਼ ਹੈ ਇਹ ਇਹਨਾਂ ਨੂੰ? ਔਰ ਤੁਸੀਂ ਯਕੀਨ ਮੰਨਿਓ, ਮੈਂ ਵਕਤ ਤੋਂ ਪਹਿਲਾਂ ਕਈ ਗੱਲਾਂ ਦੱਸਦਾ, ਇਹ ਹਲਕਾ ਦੀ ਬਿਮਾਰੀ ਹੈ। ਹੋਰ ਸਾਲ ਤੱਕ ਇਹਨਾਂ ਨੇ ਸੜਕ ਤੇ ਭੌਂਕਿਆ ਕਰਨਾ ਹੈ, ਉਹ ਕਿਸੇ ਟਰੱਕ ਟਰੁੱਕ ਥੱਲੇ ਆ ਜਾਣਾ, ਚੀਕ ਵੀ ਨਹੀਂ ਵੱਜਣੀ। ਇਹ ਮੰਨ ਲਓ ਗੱਲ। ਕਈ ਵਾਰੀ ਛੋਟਾ ਬੱਚਾ, ਮੈਮਰੀ ਸ਼ਾਰਟ ਹੁੰਦੀ ਹੈ ਨਾ, ਕਿਉਂਕਿ ਪਾਪਾ ਮੰਮੀ ਕੋਲ ਤਾਂ ਬੈਠਦਾ ਨਹੀਂ। ਇਹ ਪਾਪੇ ਨੇ ਤਾਂ ਸੁਣਿਆ ਹੁੰਦਾ, ਉਹ ਤਾਂ ਸਮਝਾਉਂਦਾ ਡਿਟੇਲ ਚ। ਬਈ ਕੀ ਕਰਿਆ, ਜਦੋਂ ਗਾਉਣ ਲੱਗਿਆ ਸੀ, ਅਗਲੇ ਸਾਲ ਇਹ ਪਿੰਡ ਖੇਤ ਵਾਹ ਕੇ ਪਹਿਲਾਂ ਸਟੂਡੀਓ ਬਣਾਇਆ ਵੀ ਪਿੰਡ 'ਚ ਬਣਾਉਣਾ ਆ, ਬੰਬੇ ਵਾਲੇ ਪਿੰਡ 'ਚ ਅਸੀਂ ਰੱਖਿਆ। ਇਹ ਸਾਡੀ ਪ੍ਰਾਪਤੀ ਸੀ। ਫਿਰ ਇਹ ਤਮੰਨਾ ਸੀ ਕਿ ਜੇ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਆ, ਨਵੇਂ ਬੱਚਿਆਂ ਨੂੰ ਫਿਲਮਾਂ 'ਚ ਚਾਂਸ ਮਿਲਣਾ ਚਾਹੀਦਾ। ਇੱਕ ਹਸ਼ਰ ਦੇ ਨਾਂ ਤੇ ਤਾੜੀ ਮਾਰ ਦਿਓ। ਫਿਰ ਅਸੀਂ ਵੀਹ ਸਾਲ ਤੋਂ ਚੁਰਾਸੀ ਦੇ ਕਾਤਲਾਂ ਦੀ ਸਜ਼ਾ ਦੀ ਗੁਹਾਰ ਲਾਉਂਦੇ। ਹਰ ਬੰਦੇ ਦਾ ਆਪਣਾ ਫਾਰਮੈਟ ਹੁੰਦਾ, ਕੋਈ ਧਰਨਾ ਲਾਉਂਦਾ। ਜੇ ਮੇਰੇ ਕੋਲ ਸਟੇਜ ਹੈ, ਮੈਂ ਸਟੇਜ ਤੇ ਡਿਮਾਂਡ ਕਰਦਾ। ਮੈਂ ਹਰ ਉਸ।